ਇਥੋਂ ਛੋ ਉੱਚੀ ਕਰਤੀ, ਤਿੰਨ ਇੰਚੀ ਛੋ ਉੱਚੀ ਕਰਤੀ ਤੇ ਨਾਲ ਨਾਲ ਹੀ ਇਹਦੇ ਟੈਂਕੀ ਆ ਜਿਹੜੀ, ਟੈਂਕੀ ਵੀ ਆਪਾਂ ਉੱਚੀ ਕਰੀ ਆ। ਪੈ ਜਾਂਦਾ ਜੀ, ਇੱਥੋਂ ਦੀ ਗਾਰਾ ਪੈ ਜਾਂਦਾਗਾ, ਇਹ ਆਪਾਂ ਨੇ ਉਰੋਂ ਬੰਦ ਕਰਤੇ ਪੱਤੀਆਂ ਲਾ ਕੇ ਵੀ ਗਾਰਾ ਪਵੀ ਨਾ, ਮਰਾੜ ਗਲਣੀ ਨਾ। ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ। ਅੱਜ ਦੀ ਵੀਡੀਓ ਟਰੈਕਟਰ ਉਨਾਹਠ ਗਿਆਰਾਂ ਜਿਹੜਾ ਆਪਣੇ ਕੋਲ ਤਰਾਨਵੇਂ ਮਾਡਲ ਆਇਆ ਹੋਇਆਗਾ, ਇਹ ਪੇਂਟ ਲਈ ਤਿਆਰ ਹੋ ਗਿਆ ਸਾਰਾ। ਹੁਣ ਆਪਾਂ ਇਹ ਟਰੈਕਟਰ ਨੂੰ ਜਿਹੜਾ ਪੇਂਟ ਤੇ ਭੇਜਾਂਗੇ ਤੇ ਉਦੋਂ ਪਹਿਲਾਂ ਆਪਾਂ ਇਹਦੇ ਕੰਮ ਨੇ ਜਿਹੜੇ ਇਹ ਦੱਸਦੇ ਹਾਂ ਤੁਹਾਨੂੰ। ਜਿਵੇਂ ਆਪਣੇ ਕੋਲ ਇਹ ਆਇਆ ਤਾਂ ਰੰਗ ਵਾਸਤੇ ਹੀ ਸੀਗਾ, ਕੱਲੇ ਰੰਗ ਵਾਸਤੇ। ਫਿਰ ਇਹ ਕਹਿੰਦੇ ਵੀ ਆਪਾਂ ਹਿੱਸੇ ਦਾ ਕੰਮ ਕਰਾਉਣਾ, ਫਿਰ ਇਹਦਾ ਆਪਾਂ ਸਾਰਾ ਹਿੱਸੇ ਦਾ ਕੰਮ ਕੀਤਾ ਆਇਆ ਨਾਲ ਨਾਲ ਹਿੱਸੇ ਦਾ ਕੰਮ ਕੀਤਾ ਇਹਦਾ ਆਪਾਂ ਸਾਰਾ ਟੋਟਲ। ਤੇ ਹਿੱਸੇ ਤੋਂ ਬਾਅਦ ਆਪਾਂ ਨਾਲ ਨਾਲ ਜਿਹੜੇ ਇਹ ਪਾਵਰ ਕਟਾਈ ਕੀਤਾਗਾ, ਇਹ ਡਬਲ ਰਾਡ ਦੇ ਵਿੱਚ ਕੀਤਾ ਵੀ ਡਬਲ ਜੈਕ ਹੈ, ਇਹਨੂੰ ਡਬਲ ਜੈਕ ਕਹਿੰਦੇ ਨੇਗੇ। ਇਹ ਦੋਨੇ ਪਾਸੇ ਰਾਡ ਨਿਕਲਦੀ ਹੈਗੀ। ਤੇ ਨਾਲ ਨਾਲ ਜਿਹੜੇ ਹੁਣ ਆਪਾਂ ਆਹ ਗਏ ਜਿਹੜੇ ਪਹਿਲਾਂ ਹੀ ਜਰ ਪੈ ਜਾਂਦੀ ਸੀ, ਹੁਣ ਆਪਾਂ ਨੇ ਇਹ ਗੋਲਡਨ ਕਲਰ ਦੇ ਕਰਾਤੇ। ਆਹ ਇਹ ਚੀਜ਼ ਨੂੰ ਜਰ ਪੈ ਜਾਂਦੀ ਸੀ, ਇਹ ਵੀ ਆਪਾਂ ਚੱਕਦੇ। ਆਹ ਦੋਨੇ ਐਂਡ ਆਪਾਂ ਨਵੇਂ ਪਾਉਨੇ ਆ, ਨਹੀਂ ਲੋਕਾਂ ਨੂੰ ਪੁਰਾਣੇ ਪਾ ਦਿੰਦੇ ਹੈਗੇ, ਨਵੇਂ ਪਾਉਨੇ। ਇਹ ਪੰਪ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਪੰਪ ਦੀ ਵੀ ਜਿਹੜੀ ਫਿਟਿੰਗ ਵਗੈਰਾ ਤੇ ਟੈਂਕ ਦੀ ਸਾਰੀ ਇਹ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈਗੀ। ਤੇ ਨਾਲ ਨਾਲ ਆਪਾਂ ਜਿਹੜਾ ਇੰਜਣ ਆ, ਇੰਜਣ ਦੀ ਇਹਦੀ ਸੈਟਿੰਗ ਕਰਕੇ ਦਿੱਤੀ ਹੈਗੀ, ਜਿਵੇਂ ਡੀਜ਼ਲ ਪੰਪ ਕਰਾਤਾ ਤੇ ਟੈਪਟਾਂ ਕਰਤੀਆਂ, ਚੈਂਬਰ ਦਾ ਜੈਨ, ਮੇਨ ਸੀਲ, ਟਾਈਮ ਸੀਲ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੰਜਣ ਦੀਆਂ ਆਪਾਂ ਨੇ ਸੈੱਟ ਕਰਕੇ ਦਿੱਤਾ। ਇੰਜਣ ਨੂੰ ਥੋੜ੍ਹਾ ਥੋੜ੍ਹਾ ਸਾਰਾ ਆਪਣੇ ਜਾਣੀ ਕਿ ਹੱਥ ਫੇਰ ਕੇ ਦਿੱਤਾ ਗਾ। ਉਸ ਤੋਂ ਬਾਅਦ ਜੇ ਗੱਲ ਕਰੀਏ ਕਲੱਚ ਦੀ, ਤਾਂ ਕਲੱਚ ਪੈਡਲ ਦਾ ਆਪਾਂ ਸਾਰਾ ਕਲੱਚ ਦਾ ਕੰਮ ਕੀਤਾ ਗਾ। ਕਲੱਚ ਤੋਂ ਬਾਅਦ ਇਹ ਕਹਿੰਦੇ ਵੀ ਸਾਡਾ ਗੇਅਰ 'ਚ ਆਵਾਜ਼ ਆਉਂਦੀ ਹੈ, ਗੇਅਰ ਵੀ ਕਰ ਦਿਓ। ਫਿਰ ਆਪਾਂ ਸਾਰਾ ਗੇਅਰ ਦਾ ਟੋਟਲ ਕੰਮ ਕਰਕੇ ਦਿੱਤਾ। ਤੁਸੀਂ ਦੇਖ ਸਕਦੇ ਹੋ ਸਾਰੀਆਂ ਢਿੱਲਾਂ ਢੁੱਲਾਂ ਕੱਢ ਕੇ ਵਿੱਚੋਂ ਸਾਰਾ ਰੈਡੀ ਕਰਕੇ ਦਿੱਤਾ ਗਾ। ਇਹਦੇ ਮਗਰਾਟਾਂ ਦੀ ਰਿਪੇਅਰ ਕਰਾ ਕੇ ਤੇ ਇਹਦੇ ਰਿੰਬ ਚੌੜੇ ਪਾ ਕੇ ਟਾਇਰ ਆਪਾਂ ਇਹ ਨਵੇਂ ਪਾਤੇ ਸੋਲਾਂ ਨੌ ਅਠਾਈ ਦੇ, ਤੇ ਰਿੰਬ ਨੇ ਜਿਹੜੇ ਚੌੜੇ ਪਾਤੇ, ਟਾਇਰ ਪਾਤੇ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਇਹਦੀਆਂ ਮਗਰੋਂ ਲਿੰਕਾਂ ਆ, ਲਿਫਟ ਦਾ ਕੰਮ ਆ ਜਿਹੜਾ, ਲਿਫਟ ਦਾ ਕੰਮ ਕਰਤਾ ਸਾਰਾ ਟੋਟਲ ਫੁੱਲ। ਤੇ ਆਹ ਟਰਾਲੀ ਵਾਸਤੇ ਲਾਤੇ ਆਪਾਂ ਨੇ ਉਰੇ, ਇਹ ਟਰਾਲੀ ਵਾਲੇ ਲਾਤੇ ਆਏ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜੀ ਇਹਦੇ ਲਿੰਕਾਂ ਨੇ, ਆ ਲਿੰਕਾਂ ਦੀਆਂ ਫੁੱਲ ਰਿਪੇਅਰ ਕਰੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋ ਲਾਲ ਰਾਵਲ ਤੋਂ ਐ ਪੂਰੇ ਸ਼ੌਂਕ ਨਾਲ ਫੁੱਲ ਸਾਰੀ ਰਿਪੇਅਰ ਕਰੀ ਹੈਗੀ। ਤੇ ਆਹ ਵੀ ਹੁੱਕ ਹੱਕ ਦੇ ਸਾਰੇ ਆਪਾਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੀ ਹੈਗੀ ਗ੍ਰਾਈਂਡਰ ਗਰੂੰਡਰ ਮਾਰ ਕੇ ਸੈੱਟ ਕਰਕੇ ਦੇਣ ਦੀ, ਤੇ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੀ ਆਪਾਂ ਨੇ ਵੀ ਹਰ ਚੀਜ਼ ਆ ਜਿਹੜੀ, ਜਿਵੇਂ ਆਹ ਦੇਖੋ ਆਹ ਚੀਜ਼ਾਂ ਨੇਗੀਆਂ, ਪਹਿਲਾਂ ਇਹ ਸਾਰੀਆਂ ਸੈੱਟ ਕਰਕੇ ਦਿੱਤੀਆਂ ਨੇ। ਆਹ ਨਟ ਨੁਟ ਸਾਰੇ ਓਕੇ ਕਰਕੇ ਦਿੱਤੇ ਵੀ ਰੰਗ ਤੋਂ ਬਾਅਦ ਕੋਈ ਵੀ ਚੀਜ਼ ਖਰਾਬ ਨਾ ਹੋਵੇ। ਤੇ ਬਾਕੀ ਦੇ ਉਸ ਤੋਂ ਬਾਅਦ ਆਪਣੇ ਤੇ ਜਿਹੜੇ ਆਹ ਕੰਮ ਕਰਨ ਤੋਂ ਬਾਅਦ ਮੇਨ ਕੰਮ ਇਹਦਾ ਆਪਾਂ ਜਿਹੜਾ ਨਾਲ ਡਿਸਕ ਬ੍ਰੇਕ ਕੀਤਾ ਗਾ, ਇਹ ਡਿਸਕ ਬ੍ਰੇਕ ਵੀ ਕੀਤਾ ਗਾ। ਆਹ ਦੇਖ ਸਕਦੇ ਹੋ ਤੁਸੀਂ, ਡਿਸਕ ਬ੍ਰੇਕ ਕੀਤਾ ਗਾ।
ਤੇ ਉਸ ਤੋਂ ਬਾਅਦ ਜਿਵੇਂ ਰੇਸ ਆਪਣੀ ਤੁਸੀਂ ਰੇਸ ਦੇਖ ਸਕਦੇ ਹੋ, ਹੱਥ ਨਹੀਂ ਦੱਬ ਸਕਦੇ ਐਂ ਲੈ ਐਂ। ਤੇ ਆਹ ਐਂਡ ਉਂਡ ਜਿਹੜੇ ਆਪਾਂ ਸਾਰੇ ਪਾ ਕੇ ਦੇਣੇ, ਜਿਹੜੇ ਨਿਕਲ ਜਾਂਦੇ ਸੀ ਪਹਿਲਾਂ, ਇਸ ਤਰ੍ਹਾਂ ਦਾ ਕੋਈ ਵੀ ਐਂਡ ਨਹੀਂ ਨਿਕਲੂਗਾ। ਹੁਣ ਹਰ ਐਂਡ ਆ ਜਿਹੜਾ ਪੂਰਾ ਉਸ ਨਾਲ ਚੱਲੂਗਾ। ਜਦੋਂ ਆਪਾਂ ਖੇਤ ਦੇ ਵਿੱਚ ਵਾਹੀ ਕਰਦੇ ਸੀ, ਉੱਤੇ ਕਦੇ ਐਂਡ ਜਾਂ ਨਿਕਲ ਜਾਂਦਾ ਸੀ, ਕਦੇ ਕੁਛ ਹੋ ਜਾਂਦਾ ਸੀ, ਉਹ ਸਾਰਾ ਕੰਮ ਚੱਕਤਾ ਆਪਾਂ ਨੇ। ਤੇ ਇੱਧਰਲੀ ਸਾਈਡ ਤੋਂ ਆਪਾਂ ਸੈਲਫ ਦਾ ਕੰਮ ਕਰਾ ਕੇ ਦਿੱਤਾ ਗਾ, ਤੇ ਇਹਦਾ ਸੈਲਫ ਦਾ ਕੰਮ ਵੀ ਸਾਰਾ ਤੇ ਅਲਟਰਨੇਟਰ ਲਾ ਕੇ ਦਿੱਤਾ। ਤੇ ਜਿਹੜੇ ਬ੍ਰੇਕਾਂ ਦੇ ਆਹ ਬੋਸ਼ ਨੇਗੇ, ਆਹ ਢਿੱਲਾ ਢੁੱਲਾ ਹੁੰਦੀਆਂ ਨੇ ਹਰੇਕ ਦੇ ਵਿੱਚ, ਇਹ ਆਪਾਂ ਨੇ ਆਹ ਬੋਸ਼ ਨੇ ਜਿਹੜੇ ਇਹ ਮੋਟੇ ਲਵਾਤੇ, ਆਹ ਬੋਸ਼ ਮੋਟੇ ਲਵਾਤੇ ਤੇ ਥੋੜਾ ਜਿਹਾ ਲੰਬਾਈ ਦੇ ਵਿੱਚ ਵੀ ਕਰਤਾ ਇਹ ਬਸ ਆਪਾਂ ਨੇ, ਵੀ ਛੇਤੀ ਢਿੱਲਾ ਪੈ ਜਾਂਦਾ ਸੀ, ਇਹ ਥੋੜਾ ਜਿਹਾ ਲੰਬਾ ਵੀ ਕਰਤਾ ਇਹ ਬਸ। ਤੇ ਉਦੋਂ ਬਾਅਦ ਜੀ ਹੁਣ ਆਪਾਂ ਮੋਡੀਫਾਈ ਦੇ ਉੱਤੋਂ ਦੀ ਗੱਲ ਕਰੀਏ ਇਹਦੇ, ਜਿਵੇਂ ਹੁਣ ਆਪਾਂ ਨੇ ਇਹਦੇ ਬੈਂਪਰ ਲਾਤਾ ਜੀ, ਬੈਂਪਰ ਲਾਤਾ ਤੇ ਬੈਂਪਰ ਲਾਉਣ ਤੋਂ ਬਾਅਦ ਆਪਾਂ ਨੇ ਜਿਹੜੀ ਸ਼ੋਅ ਹੈ ਇਹਦੀ ਇੱਥੋਂ ਸ਼ੋਅ ਉੱਚੀ ਕਰਤੀ, ਤਿੰਨ ਇੰਚੀ ਸ਼ੋਅ ਉੱਚੀ ਕਰਤੀ। ਤੇ ਨਾਲ ਨਾਲ ਹੀ ਇਹਦੇ ਟੈਂਕੀ ਹੈ ਜਿਹੜੀ, ਟੈਂਕੀ ਵੀ ਆਪਾਂ ਉੱਚੀ ਕਰੀ ਆ। ਟੈਂਕੀ ਦੇ ਨਾਲ ਨਾਲ ਇੱਥੇ ਆਪਾਂ ਨੇ ਇਹ ਐਚ ਐਮ ਟੀ ਉਨਾਹਠ ਗਿਆਰਾਂ ਲਿਖਤਾ, ਨਾਲ ਸਟਾਰ ਬਣਾ ਤੇ ਤੁਸੀਂ ਦੇਖ ਸਕਦੇ ਹੋ ਸਾਰੇ। ਤੇ ਜਿਹੜਾ ਕੰਮ ਆਪਾਂ ਹਰੇਕ ਤਰ੍ਹਾਂ ਦਾ, ਜਿਵੇਂ ਰੇਸ ਤੋਂ ਲੈ ਕੇ ਸਾਰਾ ਟੋਟਲ ਕੰਮ ਆਪਾਂ ਪੂਰਾ ਫੁੱਲ ਮਿਹਨਤ ਦੇ ਨਾਲ ਕਰ ਦਿਆਂਗੇ, ਪੂਰਾ ਵਧੀਆ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਮੂਹਰੇ ਟਾਇਰ ਇਹਦੇ ਆਪਾਂ ਗਿਆਰਾਂ ਨੰਬਰ ਪਾਤੇ ਤੇ ਓਰੀਜਨਲ ਰਿਮ ਪਾਤੇ ਆਪਾਂ ਇਹਦੇ ਬਿਲਕੁਲ। ਹਰ ਪੱਖੋਂ ਆਪਾਂ ਕੋਸ਼ਿਸ਼ ਕਰਦੇ ਆਂ ਵੀ ਆਪਾਂ ਟਰੈਕਟਰ ਨੂੰ ਪੂਰਾ ਸ਼ਾਨਦਾਰ ਬਣਾਈਏ। ਜਿਹੜੇ ਲੋਕਾਂ ਦਾ ਇੰਜਣ ਜਾਂ ਤਾਂ ਤੋਂ ਲੀਕ ਰਹਿੰਦਾ ਹੋਇਆ ਤੁਹਾਨੂੰ ਦਿਖਾਉਂਦੇ ਆ। ਬਾਕੀ ਦੇ ਜਿਹੜੇ ਕੰਮ ਨੇ ਰੰਗ ਤੋਂ ਬਾਅਦ ਵੀ ਕਰਾਂਗੇ ਹਲੇ। ਤੇ ਜਿਹੜੇ ਲੋਕਾਂ ਦਾ ਇੱਥੋਂ ਇੰਜਣ ਲੀਕ ਜੇ ਰਹਿੰਦਾ ਹੁੰਦਾ ਉਰੋਂ, ਇਹ ਵੀ ਸਾਰਾ ਹਟਾ ਕੇ ਦਿੱਤਾ ਆਪਣਾ, ਇਹ ਨਹੀਂ ਹੈਗਾ ਵੀ ਕਿਤੋਂ ਲੀਕ ਜੇ ਕਰੂਗਾ, ਪੂਰਾ ਸੁੱਕਾ ਪਿਆ ਤੁਸੀਂ ਦੇਖ ਸਕਦੇ ਹੋਗੇ। ਤੇ ਹਰ ਚੀਜ਼ ਦੀ ਆਪਾਂ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਦੀ ਗੌਰ ਰੱਖਦੇ ਆਂਗੇ। ਜਿਵੇਂ ਇੱਥੋਂ ਸ਼ੋਅ ਖੜਕਦੀ ਜੇ ਰਹਿੰਦੀ ਹੈਗੀ, ਆਹ ਕਬਜੇ ਨਵੇਂ ਲਾ ਕੇ ਇਹਦੇ ਵਿੱਚ ਬੁਸ਼ ਲਾ ਕੇ ਇਹਦੀ ਢਿੱਲ ਜੀ ਕੱਢਤੀ ਆਪਾਂ ਨੇ, ਇਹਦੇ ਨਾਲ ਸ਼ੋਅ ਖੜਕਣੋਂ ਹਟ ਜਾਂਦੀ ਹੈ ਜੀ। ਫਿਰ ਐਂ ਸ਼ੋਅ ਅਤੇ ਐਂ ਲੱਗਦੀ ਹੈ ਯਾਰ ਨੇ, ਦੇਖੋ ਲੱਗ ਗਈ ਨਾ, ਹਲੇ ਕੋਈ ਗੋਲਾ ਨਹੀਂ ਲਾਇਆ, ਕੁਛ ਨਹੀਂ, ਪੂਰੀ ਫੀਟਿੰਗ ਚੱਲ ਰਹੀ ਆ ਸ਼ੋਅ ਦੀ। ਤੇ ਨਾਲ ਨਾਲ ਆਪਾਂ ਜਿਹੜੀਆਂ ਇਹਦੀਆਂ ਬ੍ਰੇਕਾਂ ਦੀਆਂ ਪਾਈਪਾਂ ਪੂਪਾਂ ਨੇਗੀਆਂ ਸਾਰੀਆਂ ਇਹ ਲੋਹੇ ਦੀਆਂ ਲਾ ਕੇ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਪੂਰਾ ਪ੍ਰੋਪਰ। ਜਿਹੜੇ ਮਗਰਾਟ ਵਗੈਰਾ ਇੱਥੋਂ ਦੀ ਗਾਰਾ ਪੈ ਜਾਂਦਾ ਜੀ, ਇੱਥੋਂ ਦੀ ਗਾਰਾ ਪੈ ਜਾਂਦਾ ਗਾ, ਇਹ ਆਪਾਂ ਨੇ ਉਰੋਂ ਬੰਦ ਕਰਤੇ ਪੱਤੀਆਂ ਲਾ ਕੇ ਵੀ ਗਾਰਾ ਪਵੀ ਨਾ, ਮਰਾਟ ਗਲ ਨਹੀਂ ਨਾ। ਤੇ ਬੈਟਰੀ ਵਾਲੇ ਬਕਸੇ ਵਗੈਰਾ ਇਹ ਨਵੇਂ ਲਾਤੇ। ਹਰ ਚੀਜ਼ ਦੀ ਜਾਣੀ ਕਿ ਪੂਰਾ ਆਪਦੇ ਵੱਲੋਂ ਆਪਾਂ ਕੋਸ਼ਿਸ਼ ਕਰਦੇ ਹਾਂ ਧਿਆਨ ਕਰਨ ਦੀ। ਜੇ ਫੇਰ ਵੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤੁਸੀਂ ਸਾਨੂੰ ਦੱਸ ਸਕਦੇ ਹੋ, ਮਿਸਤਰੀ ਇੱਥੋਂ ਆਏ ਨਹੀਂ ਆਏ ਕਰ ਦਿਓ, ਅਸੀਂ ਤੁਹਾਡੀ ਗੱਲ ਹਰੇਕ ਸੁਣਾਂਗੇ, ਹਰ ਗੱਲ ਦੇ ਉੱਤੇ ਪਹਿਰਾ ਦੇਵਾਂਗੇ। ਤੇ ਕੱਲੀ ਕੱਲੀ ਗੱਲ ਹੁਣ ਜਿਹੜੀਆਂ ਲਾਈਟਾਂ ਨੇ ਜਿਹੜੀਆਂ ਇਹ ਆਪਾਂ ਓਰੀਜਨਲ ਹੀ ਰੱਖਾਂਗੇ ਕੰਪਨੀ ਮੁਤਾਬਕ, ਤਾਂ ਕਰਕੇ ਇਹ ਵੱਡੀਆਂ ਨਹੀਂ ਕਰਾਈਆਂ। ਤੇ ਉਸ ਤੋਂ ਬਾਅਦ ਜਿਹੜੀ ਗੱਲ ਆ ਮੇਨ ਛਤਰੀ ਦੀ, ਉਸ ਤੋਂ ਬਾਅਦ ਆਪਾਂ ਛਤਰੀ ਲਵਾਈ ਆ ਇਹਦੇ। ਛਤਰੀ ਤੁਸੀਂ ਦੇਖ ਸਕਦੇ ਹੋ, ਆਪਾਂ ਇਹਦੇ ਸਿੰਪਲ ਛਤਰੀ ਲਵਾਈ ਆ ਬਿਲਕੁਲ।
ਤੁਸੀਂ ਛਤਰੀ ਦੇਖ ਸਕਦੇ ਹੋ ਆਪਣੀ ਲੱਗੀ ਹੋਈ, ਬਿਲਕੁਲ ਸਿੰਪਲ ਛਤਰੀ ਆ। ਇਹਦੇ ਵਿੱਚ ਫੰਕਸ਼ਨ ਸਾਰੇ ਨੇਗੇ, ਜੇ ਕੱਲ੍ਹ ਨੂੰ ਤੁਸੀਂ ਪੱਖਾ ਵਗੈਰਾ ਲਾਉਣਾ ਸਾਰਾ ਕੁਝ ਲੱਗ ਸਕਦਾ ਗਾ। ਤੇ ਪੂਰੀ ਹੈਵੀ ਪਾਈਪ ਲਾ ਕੇ ਆਪਾਂ ਨੇ ਜਿਹੜਾ ਜੂ ਪਾਈਪ ਆ ਹੈਵੀ ਲਾਇਆ ਪੂਰਾ। ਤੇ ਬਾਕੀ ਦਾ ਤੁਹਾਨੂੰ ਜੀ ਵਰਕਸ਼ਾਪ ਦੇ ਵਿੱਚ ਜਿਹੜੇ ਆਪਣੇ ਇੰਜਨਾਂ ਦਾ ਕੰਮ ਚੱਲ ਰਿਹਾ ਇਸ ਵਕਤ, ਚਾਰ ਇੰਜਨ ਬੰਨੀ ਜਾਂਦੇ ਆਪਾਂ ਨੇ, ਇੱਕ ਸਟਾਰਟ ਕਰਤਾ, ਬਾਕੀ ਤਿੰਨ ਬੰਨੀ ਜਾਂਦੇ ਆ। ਹੋ ਸਕਦਾ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਉਹ ਵੀ ਦਿਖਾ ਦਈਏ। ਤੇ ਇਹਦੇ ਨਾਲ ਨਾਲ ਹੀ ਆਪਣਾ ਚੁਰਾਨਵੇਂ ਮਾਡਲ ਟਰੈਕਟਰ ਵੀ ਤਿਆਰ ਆ, ਉਹ ਵੀ ਪੇਂਟ ਤੇ ਜਾਊਗਾ। ਉਹ ਤੋਂ ਬਾਅਦ ਛਿਆਨਵੇਂ ਮਾਡਲ ਤਿਆਰ ਹੈਗਾ, ਉਹ ਵੀ ਪੇਂਟ ਤੇ ਜਾਊਗਾ। ਟਰੈਕਟਰ ਆਪਣੇ ਕਈ ਇੱਕ ਦੀ ਪੇਂਟ ਤੇ ਲੱਗਣੇ ਨੇਗੇ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਸਾਫ਼ ਸੁਥਰਾ ਕੰਮ ਕਰਾਉਣਾ ਚਾਹੁੰਦੇ ਹੋ, ਵਧੀਆ ਕੰਮ ਕਰਾਉਣਾ ਚਾਹੁੰਦੇ ਹੋਗੇ, ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਫਿਰ ਪੇਂਟ ਵਾਲੀ ਵੀਡੀਓ ਦੇ ਨਾਲ।